ਵੇਲਾ ਚੇਤੇ ਕਰਕੇ ਆਖਿਓ, ਐ ਬਾਜਾਂ ਵਾਲਿਆ, ਕਿਤੇ ਐਦਾਂ ਦਾ ਗੁਨਾਹ ਨਾ ਹੋਵੇ ਮੈਂ ਤੇਰੀਆਂ ਅੱਖਾਂ ਵਿੱਚ ਅੱਖਾਂ ਨਾ ਪਾ ਸਕਾਂ, ਐਦਾਂ ਦੀ ਗਲਤੀ ਨਾ ਹੋ ਜੇ। ਇੱਕ ਨਾ ਜਦੋਂ ਮਹਾਰਾਜ ਦੀ ਤਸਵੀਰ ਦੇਖਦੇ ਹੋ, ਮੇਰੀ ਇੱਕੋ ਸਕਿੰਟ ਦੀ ਬਸ ਬੇਨਤੀ ਹੈ, ਬੜਾ ਮਨ ਦਾ ਬਣਦਾ ਸੀ। ਜਦੋਂ ਗੁਰੂ ਗੋਬਿੰਦ ਸਿੰਘ ਸਾਹਿਬ ਦੀ ਤਸਵੀਰ ਦੇਖਦੇ ਹੋ ਨਾ, ਮਹਾਰਾਜ ਦੀ ਦਸਤਾਰ ਤੇ ਸਜਾਈ ਹੋਈ ਕਲਗੀ ਨਾਲ ਗੱਲਾਂ ਕਰਕੇ ਵੇਖਿਓ, ਗੁਰੂ ਗੋਬਿੰਦ ਸਿੰਘ ਦੀ ਕਲਗੀ ਵੀ ਤੁਹਾਡੇ ਨਾਲ ਗੱਲਾਂ ਕਰੇਗੀ। ਗੱਜ ਕੇ ਆਖੋ ਸਤਿਨਾਮ। ਕਿਉਂਕਿ ਆਹ ਜਿਹੜੀ ਧਰਤੀ ਤੇ ਤੁਸੀਂ ਬੈਠੇ ਹੋ ਨਾ, ਆਹ ਜਿਹੜੀ ਧਰਤੀ ਤੇ ਬੈਠੇ ਹੋ, ਇਹ ਜੰਗ ਦਾ ਮੈਦਾਨ ਧਰਤੀ ਹੈ। ਪੜ੍ਹ ਲਿਓ ਕਦੇ ਗੁਰਬਿਲਾਸ ਪਾਤਸ਼ਾਹ ਛੇਵੀਂ ਗ੍ਰੰਥ ਪੜ੍ਹ ਕੇ ਦੇਖਿਓ, ਆ ਸਾਰੇ ਪਾਸੇ ਦਸ ਲੱਖ ਫੌਜ ਕਿਤੇ ਹੈ, ਮਾੜੇ ਮੋਟੇ ਘੇਰੇ ਥੋੜ੍ਹਾ ਸੀ, ਦਸ ਲੱਖ ਬੰਦਾ ਸੀ, ਕਿਤੇ ਕਹਿਣਾ ਸੌਖਾ ਹੈ। ਆ ਜਿੰਨੇ ਤੁਹਾਨੂੰ ਸ਼ਹੀਦਾਂ ਦੇ ਸਥਾਨ, ਇੱਕ ਦਾ ਪਰਸੋਂ ਟੈਲੀਫੋਨ ਆਇਆ ਮੈਨੂੰ, ਕਹਿੰਦਾ ਜੀ ਤੁਸੀਂ ਸ਼ਹੀਦਾਂ ਦੀਆਂ ਸਮਾਧਾਂ ਦੇ ਹੱਕ ਵਿੱਚ ਬੋਲਦੇ ਹੋ, ਕਹਿੰਦੇ ਜਿਹੜੇ ਸ਼ਹੀਦਾਂ ਦੇ ਸਥਾਨ ਬਣੇ ਉਹਨਾਂ ਦਾ ਪ੍ਰਮਾਣ ਦੱਸੋ। ਮੈਂ ਕਿਹਾ ਪ੍ਰਮਾਣ ਦੱਸਣ ਦੀ ਲੋੜ ਨਹੀਂ, ਜਦੋਂ ਚਮਕੌਰ ਸਾਹਿਬ ਦਾ ਅੰਗੀਠਾ ਪ੍ਰਗਟ ਕਰਾਇਆ, ਸ਼ਹੀਦਾਂ ਦੀਆਂ ਰੂਹਾਂ ਨੇ ਆਪ ਪ੍ਰਗਟ ਹੋ ਕੇ ਕਰਾਇਆ ਵੀ ਸਾਡਾ ਅੰਗੀਠਾ ਇੱਥੇ ਬਣਿਆ ਹੋਇਆ। ਗੱਜ ਕੇ ਆਖੋ ਸਤਿਨਾਮ। ਮੈਂ ਕਿਹਾ ਰੱਬ ਤੈਨੂੰ ਸੁਮੱਤ ਬਖਸ਼ੇ, ਰੱਬ ਤੈਨੂੰ ਸੁਮੱਤ ਬਖਸ਼ੇ। ਸ਼ਹੀਦਾਂ ਦੇ ਅਸਥਾਨਾਂ ਤੇ ਕਿੰਤੂ ਪਰੰਤੂ ਕਰਨ ਵਾਲਿਓ, ਇੱਕ ਗੱਲ ਯਾਦ ਰੱਖਿਓ, ਇੱਥੇ ਵੀ ਢੋਈ ਨਹੀਂ ਨਾ ਗਾਂਹ ਜਾ ਕੇ ਢੋਈ ਮਿਲਣੀ। ਜੋਤਾਂ ਤੇ ਕਿੰਤੂ ਪਰੰਤੂ ਕਰਨ ਵਾਲਿਓ, ਕਦੇ ਹੰਸਾਲੀ ਵਾਲੇ ਮਹਾਂਪੁਰਖਾਂ ਦਾ ਜੀਵਨ ਪੜ੍ਹ ਲਿਓ, ਕਦੇ ਹੰਸਾਲੀ ਵਾਲਿਆਂ ਨੂੰ ਪੁੱਛ ਲਿਓ, ਕਹਿੰਦੇ ਜਿੱਥੇ ਜੋਤ ਜਗਦੀ ਹੈ ਉੱਥੇ ਚੌਵੀ ਘੰਟੇ ਸ਼ਹੀਦਾਂ ਦਾ ਪਹਿਰਾ ਲੱਗਦਾ। ਤੇ ਸ਼ਹੀਦਾਂ ਦੇ ਇਸ਼ਨਾਨ ਕਰਾਉਣ ਵਾਲਿਆਂ ਦੀ ਸੇਵਾ ਬੜੀ ਵਡਮੁੱਲੀ ਸੇਵਾ ਹੈ। ਚਮਕੌਰ ਸਾਹਿਬ ਸਵੇਰੇ ਅੰਗੀਠਾ ਸਾਹਿਬ ਨੂੰ ਇਸ਼ਨਾਨ ਹੁੰਦਾ ਹੈ, ਪੰਜ ਸਿੰਘਾਂ 'ਚ ਗੁਰੂ ਨੇ ਕਿਰਪਾ ਕੀਤੀ, ਸਾਨੂੰ ਵੀ ਹਾਜ਼ਰੀ ਦਿੱਤੀ ਹੋਈ ਹੈ। ਉਸ ਵੇਲੇ ਜਦੋਂ ਇਸ਼ਨਾਨ ਉਸ ਅੰਗੀਠੇ ਤੇ ਹੁੰਦਾ ਹੈ, ਉੱਥੇ ਇਸ਼ਨਾਨ ਬੀਬੀ ਸ਼ਰਨ ਕੌਰ ਸਮੇਤ ਕੁੱਲ ਸ਼ਹੀਦਾਂ ਸਿੰਘਾਂ ਦਾ ਇਸ਼ਨਾਨ ਹੁੰਦਾ ਹੈ, ਜਿਹੜੇ ਚੌਵੀ ਘੰਟੇ ਇਸ ਧਰਤੀ ਦੇ ਉੱਤੇ ਪ੍ਰਚੰਡ ਪਹਿਰੇ ਵਿੱਚ ਹੁੰਦੇ। ਕਦੇ ਮੰਗੋ ਸ਼ਹੀਦਾਂ ਤੋਂ ਕੀ ਨਹੀਂ ਮਿਲਿਆ? ਬੋਲੋ ਭਾਈ, ਜੋ ਮੰਗੋ ਇੱਥੇ ਅਰਦਾਸ ਕਰੋ, ਬੀਬੀ ਸ਼ਰਨ ਕੌਰ ਦੇ ਘਰ ਵਿੱਚ ਅਰਦਾਸ ਕਰੋ, ਤੁਹਾਡੀ ਝੋਲੀ ਖੁਸ਼ੀਆਂ ਨਾਲ ਭਰ ਜਾਏਗੀ। ਗੱਜ ਕੇ ਆਖੋ ਸਤਿਨਾਮ। ਬਸ ਇੱਕੋ ਬੇਨਤੀ ਹੈ, ਆ ਸ਼ਹੀਦਾਂ ਦੇ ਦਿਨ ਚੱਲ ਰਹੇ ਹੈ, ਵੱਧ ਤੋਂ ਵੱਧ ਵੱਧ ਤੋਂ ਵੱਧ ਬਾਣੀ ਦਾ ਲੰਗਰ ਲਾ ਦਿਓ, ਬਾਣੀ ਪੜ੍ਹ ਕੇ ਸਾਹਿਬਜ਼ਾਦਿਆਂ ਨੂੰ ਸਮਰਪਿਤ ਹੋ ਜਾਓ। ਆਖਿਓ ਬਸ ਏਕ ਹਿੰਦ ਮੇਂ ਤੀਰਥ ਹੈ ਯਾਤਰਾ ਕੇ ਲਿਏ, ਕਟਾਏ ਬਾਪ ਨੇ ਬੇਟੇ ਜਹਾਂ ਖੁਦਾ ਕੇ। ਆ ਫਤਿਹਗੜ੍ਹ ਸਾਹਿਬ ਜਾਣਾ ਤੁਸੀਂ ਪਰਸੋਂ ਨੂੰ, ਕੱਲ੍ਹ ਨੂੰ ਜਦੋਂ ਵੀ ਜਾਣਾ ਹੈ, ਫਤਿਹਗੜ੍ਹ ਸਾਹਿਬ ਦੀ ਧਰਤੀ ਨੂੰ ਬਾਰ-ਬਾਰ ਨਮਸਕਾਰ ਕਰਕੇ ਉਸ ਧਰਤੀ ਦੀ ਮਿੱਟੀ ਨੂੰ ਆਪਣੇ ਮੱਥੇ ਨਾਲ ਲਾ ਕੇ ਆਖਿਓ, ਐ ਧੰਨ ਧੰਨ ਬਾਬਾ ਜੋਰਾਵਰ ਸਿੰਘ, ਧੰਨ ਧੰਨ ਬਾਬਾ ਫਤਿਹ ਸਿੰਘ, ਸਾਡੇ ਘਰ ਵਿੱਚ ਸਿੱਖੀ ਆ ਜੇ। ਗੱਜ ਕੇ ਆਖੋ ਸਤਿਨਾਮ।
ਹੋਰ ਨਾ ਕੁਝ ਵੀ ਮੰਗਿਓ, ਸਿੱਖੀ ਵਿੱਚ ਸਭ ਕੁਝ ਆ ਜਾਂਦਾ। ਕਦੇ ਯਾਦ ਕਰਿਓ, ਦੁਨੀਆ ਵਿੱਚ ਕੁੱਲ ਲੰਗਰ ਸਤਿਕਾਰਯੋਗ ਨੇ, ਦੁਨੀਆ ਵਿੱਚ ਕੁੱਲ ਸੇਵਾਵਾਂ ਸਤਿਕਾਰਯੋਗ ਨੇ। ਕਦੇ ਬਾਬਾ ਮੋਤੀ ਰਾਮ ਮਹਿਰੇ ਨੂੰ ਪੜ੍ਹ ਕੇ ਵੇਖ ਲਿਓ, ਪੰਜ ਸਾਲਾਂ ਦਾ ਪੁੱਤ ਨਰੈਣਾ ਅੱਖਾਂ ਦੇ ਸਾਹਮਣੇ ਜਦੋਂ ਕੋਹਲੂ ਪੀੜਿਆ, ਆਖਰੀ ਵਾਰੀ ਆਈ ਬਾਬੀ ਮੋਤੀ ਰਾਮ ਮਹਿਰੇ ਦੀ। ਕਹਿੰਦੇ, ਤੇਰੀ ਕੋਈ ਆਖਰੀ ਇੱਛਾ ਹੈ? ਕਹਿੰਦਾ, ਜਿਨ੍ਹਾਂ ਪਿੱਛੇ ਜਿਉਣਾ ਸੀ ਮੇਰੀਆਂ ਅੱਖਾਂ ਦੇ ਸਾਹਮਣੇ ਚਲੇ ਗਏ, ਛੇਤੀ ਕਰੋ, ਮੈਂ ਵੀ ਮਾਤਾ ਗੁਜਰੀ ਦੀ ਗੋਦ ਵਿੱਚ ਜਾਣਾ ਹੈ। ਗੱਜ ਕੇ ਆਖੋ ਸਤਨਾਮ। ਆਓ, ਕੋਈ ਇਤਿਹਾਸ ਤੋਂ ਬਾਅਦ ਮੈਂ ਗੱਲ ਕਰਦਿਆਂ ਹੋਇਆ, ਮੈਨੂੰ ਖਿਮਾ ਕਰਿਓ। ਇਹੀ ਇਤਿਹਾਸ ਨੂੰ ਪੱਲੇ ਬੰਨ੍ਹ ਕੇ ਜਾਇਓ। ਤੁਹਾਡੇ ਮੈਂ ਸਾਰਿਆਂ ਦੇ ਚਰਨਾਂ ਦੀ ਧੂੜ ਆ, ਧੂੜ ਬਣਾ ਕੇ ਸੇਵਾ ਲੈਂਦੇ ਰਹੋ। ਆਗਿਆ ਬਖਸ਼ੋ, ਅੱਗੇ ਚੰਡੀਗੜ੍ਹ ਜਾਣਾ ਹੈ, ਏਦਾਂ ਹੀ ਅਸੀਸਾਂ ਦਿਓ। ਦੇਹੋ ਸੱਜਣ ਅਸੀਸੜੀਆਂ ਜਿਉ ਹੋਵੇ ਸਾਹਿਬ ਸੁਹੇਲੇ। ਨਾਨਕ ਨਾਮ ਤੇਰੇ ਭਾਣੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।